ਹਾਂਜੀ ਦੋਸਤੋ, ਆਜੋ ਸਤਲੁਜ ਦਰਿਆ ਦੇਖੀਏ, ਸਤਲੁਜ ਦੇ ਵਿੱਚ ਕਿੰਨਾ ਕੁ ਪਾਣੀ ਛੱਡਿਆ ਗਿਆ, ਕਿੰਨਾ ਪਾਣੀ ਆਇਆ ਹੋਇਆ ਵਾ। ਕਿਉਂਕਿ ਮੈਨੂੰ ਸਵੇਰ ਤੋਂ ਬਹੁਤ ਜਗ੍ਹਾ ਤੋਂ ਫੋਨ ਆ ਰਹੇ ਸੀਗੇ ਵੀ ਤੁਸੀਂ ਦਰਿਆ ਦੀ ਵੀਡੀਓ ਪਾਓ। ਤੁਹਾਨੂੰ ਪਤਾ ਵਾ, 2 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਏ, ਉਹਨੂੰ ਦੇਖਦੇ ਹੋਇਆਂ ਬਾਰਿਸ਼ ਨੂੰ ਹਰ ਇੱਕ ਨੂੰ ਚਿੰਤਾ ਬਣੀ ਹੋਈ ਏ ਤੇ ਇਹਦੇ ਲਈ ਹਰ ਕੋਈ ਬੰਦਾ ਫੋਨ ਕਰਕੇ ਵਾਰ-ਵਾਰ ਪੁੱਛ ਰਿਹਾ। ਦੇਖ ਸਕਦੇ ਜੀ, ਆਹ ਬਾਹਰਲੇ ਬੰਨ੍ਹ ਨਾਲ ਇੱਥੋਂ ਤੱਕ ਪਾਣੀ ਪਹੁੰਚ ਚੁੱਕਾ ਹੈ। ਅੱਜ 2 ਵਜੇ ਤੱਕ ਇੱਥੇ ਪਾਣੀ ਹੈ ਨਹੀਂ ਸੀਗਾ, ਨਾਰਮਲ ਪਾਣੀ ਸੀਗਾ ਚੱਲਦਾ ਪਿਆ। 2 ਵਜੇ ਤੋਂ ਬਾਅਦ 'ਚ ਜਿਹੜਾ ਸਤਲੁਜ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋਇਆ ਤੇ 2 ਵਜੇ ਤੋਂ ਮਗਰੋਂ ਮਗਰੋਂ ਆਹ ਦੇਖ ਲਓ, ਬਾਹਰਲੇ ਬੰਨ੍ਹ ਤੱਕ ਇੰਨਾ ਪਾਣੀ ਦਰਿਆ ਦੇ ਵਿੱਚ, ਸਤਲੁਜ ਦੇ ਵਿੱਚ ਆ ਚੁੱਕਾ। ਬਾਕੀ ਜਿਹੜੀਆਂ ਨੀਵੀਂ ਥਾਂ ਤੇ ਮੰਨ ਲਓ ਫਸਲਾਂ ਖੜ੍ਹੀਆਂ ਸੀ, ਉਹ ਬਿਲਕੁਲ ਡੁੱਬ ਚੁੱਕੀਆਂ ਨੇ, ਦੇਖ ਸਕਦੇ ਜੇ। ਜਿਹੜੀ ਉੱਚੀ ਜਗ੍ਹਾ ਵਾਲੇ ਝੋਨੇ ਵਗੈਰਾ ਕੋਈ ਫਸਲ ਹੈ, ਉਹ ਦਿਸਦੀ ਪਈ ਅਜੇ। ਨੀਵੀਂ ਵਾਲੀਆਂ ਸਾਰੀਆਂ ਫਸਲਾਂ ਡੁੱਬ ਚੁੱਕੀਆਂ ਨੇ। ਆਹ 3-4 ਘੰਟਿਆਂ ਤੋਂ ਲੈ ਕੇ ਇੰਨਾ ਇੰਨਾ ਪਾਣੀ ਇੱਥੋਂ ਤੱਕ ਮੰਨ ਲਓ ਚੜ੍ਹ ਚੁੱਕਾ ਤੇ ਵੀ ਸਵੇਰ ਨੂੰ ਲੱਗੂ ਪਤਾ ਵੀ ਜੇ ਤਾਂ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਰਿਹਾ ਤੇ ਫਿਰ ਹੋ ਸਕਦਾ ਸਵੇਰੇ ਇਸ ਤੋਂ ਵੀ ਜ਼ਿਆਦਾ ਪਾਣੀ ਹੋ ਜੇ, ਤੇ ਜੇ ਇੱਥੇ ਰੁਕ ਗਿਆ ਜਾਂ ਇੱਥੋਂ ਘਟਣਾ ਸ਼ੁਰੂ ਹੋ ਗਿਆ, ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਸਵੇਰੇ ਜ਼ਰੂਰ ਦਿਖਾਵਾਂਗੇ। ਕਿਉਂਕਿ ਤੁਹਾਨੂੰ ਪਤਾ ਲਗਾਤਾਰ ਕੱਲ੍ਹ ਦੀ ਬਾਰਿਸ਼ ਪਈ ਜਾਂਦੀ ਤੇ ਉਹਦੇ ਨਾਲ ਹਰ ਇੱਕ ਬੰਦੇ ਨੂੰ ਚਿੰਤਾ ਜਿਹੀ ਬਣੀ, ਡਰ ਬਣਿਆ ਹੋਇਆ ਵੀ ਪਤਾ ਨਹੀਂ ਦਰਿਆ ਦੇ ਵਿੱਚ ਕਿੰਨਾ ਕੁ ਪਾਣੀ ਹੋਊਗਾ। ਇਸ ਲਈ ਮੈਨੂੰ ਬਹੁਤ ਜਗ੍ਹਾ ਤੋਂ ਬੰਦਿਆਂ ਦੇ ਫੋਨ ਵੀ ਆਏ ਸੀਗੇ, ਇਸ ਲਈ ਮੈਂ ਇੱਥੇ ਬਣਾਉਣ ਆਇਆ ਵੀਡੀਓ ਸੱਜਣੋ ਸਤਲੁਜ ਦਰਿਆ ਤੇ। ਸ਼ਾਮੀਂ ਆ ਬਣਾਈ ਆਪਾਂ ਵੀਡੀਓ 6-7 ਵਜੇ, ਉਦੋਂ ਇੰਨਾ ਕੁ ਪਾਣੀ ਸੀਗਾ ਸਤਲੁਜ ਦਰਿਆ ਦੇ ਵਿੱਚ। ਬਾਕੀ ਮਹਾਰਾਜ ਸੁੱਖ ਰੱਖੇ, ਅਰਦਾਸ ਕਰੋ ਮਹਾਰਾਜ ਸੁੱਖ ਸ਼ਾਂਤੀ ਰੱਖੇ, ਮੀਂਹ ਕਣੀ ਦਾ ਵੀ ਸੁੱਖ ਸ਼ਾਂਤੀ ਰੱਖੇ ਤੇ ਦਰਿਆ 'ਚੋਂ ਪਾਣੀ ਦਾ ਵੀ ਸੁੱਖ ਸ਼ਾਂਤੀ ਰਵੇ। ਸੱਜਣੋ, ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਦੋਸਤਾਂ ਤੱਕ ਜਾਣਕਾਰੀ ਜ਼ਰੂਰ ਪਹੁੰਚ ਜੇ। ਤੇ ਕੱਲ੍ਹ ਨੂੰ ਆਪਾਂ ਤੜਕੇ ਤੁਹਾਨੂੰ ਅਗਲੀ ਵੀ ਮੰਨ ਲਓ ਵੀਡੀਓ ਪਾ ਕੇ ਦਿਖਾਵਾਂਗੇ ਵੀ ਸਵੇਰ ਤੱਕ ਇਹ ਜਿਹੜਾ ਪਾਣੀ ਦਾ ਲੈਵਲ ਇੱਥੋਂ ਮੰਨ ਲਓ ਘਟਦਾ ਜਾਂ ਇਸ ਤੋਂ ਅੱਗੇ ਵੱਧਦਾ ਵਾ। ਠੀਕ ਹੈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।